ਇਹ ਬਜਟ ਘੱਟ ਹੈ, ਇਹ ਚੁਣਾਵੀ ਘੋਸ਼ਣਾ ਪੱਤਰ ਜ਼ਿਆਦਾ ਹੈ। 4 ਸਾਲ ਲੋਕਾਂ ਦੀਆਂ ਜੇਬਾਂ ਕੱਟੀਆਂ, ਨੋਟਬੰਦੀ, GST ਰਾਹੀਂ ਲੋਕਾਂ ਦਾ ਸਾਰਾ ਪੈਸਾ ਜਿਹੜਾ ਉਹ ਘਰਾਂ ਚੋਂ ਵੀ ਕਢਾ ਕੇ ਲੈ ਗਏ ਔਰ ਪੰਜਵੇਂ ਸਾਲ ਥੋੜਾ ਬਹੁਤ ਉਹਦੇ 'ਚ ਰਾਹਤ ਦੇ ਕੇ ਕਹਿੰਦੇ ਜੀ ਮੋਦੀ ਨੇ ਖਜ਼ਾਨਾ ਲੁਟਾਤਾ। ਇਹ ਇਸ ਤਰ੍ਹਾਂ ਦੀ ਗੱਲ ਹੈ ਕਿ RSS ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਇੰਟਰਫੇਅਰ ਕਰ ਰਹੀ ਹੈ, ਇਹ ਤਾਂ ਸ਼ਰਮ ਦੀ ਗੱਲ ਹੈ, ਖਾਸ ਤੌਰ ਤੇ ਅਕਾਲੀ ਦਲ ਵਾਸਤੇ। ਜਦੋਂ ਕਦੇ ਕਿਹਾ ਜਾਂਦਾ ਸੀ ਕਿ ਜੇ ਕੋਈ ਮੁੰਡਾ ਕਿਸੇ ਦਾ ਵਿਗੜ ਗਿਆ, ਉਹਨੂੰ ਅਕਾਲੀ ਦਲ 'ਚ ਸ਼ਾਮਲ ਕਰ ਦਿਓ, ਆਪੇ ਸੁਧਰ ਜੂ। ਹੁਣ ਉਲਟਾ ਹੈ, ਜੇ ਕੋਈ ਚੰਗਾ ਭਲਾ ਮੁੰਡਾ ਹੈ, ਉਹਨੂੰ ਅਕਾਲੀ ਦਲ 'ਚ ਸ਼ਾਮਲ ਕਰ ਦਿਓ, ਆਪ ਹੀ ਵਿਗੜ ਜੂ।
ਆਮ ਆਦਮੀ ਪਾਰਟੀ ਦੇ ਮੁੜ ਤੋਂ ਪ੍ਰਧਾਨ ਬਣੇ Bhagwant Mann ਪਰਮਾਤਮਾ ਦੇ ਸ਼ੁਕਰਾਨੇ ਲਈ ਸ੍ਰੀ Darbar Sahib ਅੰਮ੍ਰਿਤਸਰ ਪਹੁੰਚੇ, ਜਿੱਥੇ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਣ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਪੱਤਰਕਾਰਾਂ ਵੱਲੋਂ Bhagwant Mann ਨੂੰ ਕਈ ਤਿੱਖੇ ਸਵਾਲ ਕੀਤੇ ਗਏ, ਜਿਨ੍ਹਾਂ ਦਾ ਜਵਾਬ ਵੀ Bhagwant Mann ਵੱਲੋਂ ਤਿੱਖੇ ਸ਼ਬਦਾਂ 'ਚ ਹੀ ਦਿੱਤਾ ਗਿਆ। ਸਭ ਤੋਂ ਪਹਿਲਾਂ Bhagwant Mann ਵੱਲੋਂ BJP ਵੱਲੋਂ ਪੇਸ਼ ਕੀਤੇ ਗਏ ਅੰਤਿਮ ਬਜਟ ਨੂੰ ਜੁਮਲਾ ਕਰਾਰ ਦਿੱਤਾ ਗਿਆ। ਉਹਨਾਂ ਕਿਹਾ ਕਿ ਕਿਸਾਨਾਂ ਦੇ ਨਾਲ ਸਰਕਾਰ ਨੇ ਕੋਝਾ ਮਜ਼ਾਕ ਕੀਤਾ ਹੈ।
ਦੇਖੋ, ਇਹ ਬਜਟ ਘੱਟ ਹੈ, ਇਹ ਚੁਣਾਵੀ ਘੋਸ਼ਣਾ ਪੱਤਰ ਜ਼ਿਆਦਾ ਹੈ ਤੇ ਵਿੱਤ ਮੰਤਰੀ ਨੇ ਬਜਟ ਤਾਂ ਘੱਟ ਪੜ੍ਹ ਕੇ ਸੁਣਾਇਆ, ਉਹਨਾਂ ਨੇ ਜੁਮਲੇ ਜ਼ਿਆਦਾ ਸੁਣਾਏ ਨੇ ਇਲੈਕਸ਼ਨ ਦੇ। ਸੋ 4 ਸਾਲ ਲੋਕਾਂ ਦੀਆਂ ਜੇਬਾਂ ਕੱਟੀਆਂ, ਨੋਟਬੰਦੀ, GST ਰਾਹੀਂ ਲੋਕਾਂ ਦਾ ਸਾਰਾ ਪੈਸਾ ਜਿਹੜਾ ਉਹ ਘਰਾਂ ਚੋਂ ਵੀ ਕਢਾ ਕੇ ਲੈ ਗਏ ਔਰ ਪੰਜਵੇਂ ਸਾਲ ਥੋੜਾ ਬਹੁਤ ਉਹਦੇ 'ਚ ਰਾਹਤ ਦੇ ਕੇ ਕਹਿੰਦੇ ਜੀ ਮੋਦੀ ਨੇ ਖਜ਼ਾਨਾ ਲੁਟਾਤਾ। ਹੁਣ ਤੁਸੀਂ ਦੱਸੋ ਕਿ 6000 ਰੁਪਏ ਇੱਕ ਸਾਲ ਦਾ ਕਿਸਾਨਾਂ ਨੂੰ ਕਹਿੰਦੇ ਦੇਵਾਂਗੇ, 500 ਰੁਪਏ ਮਹੀਨਾ, 16.5 ਰੁਪਏ ਇੱਕ ਦਿਨ ਦੇ, ਜੇ ਉਹਦੇ ਘਰੇ 4 ਜੀ ਨੇ ਤਾਂ 3.5 3 ਰੁਪਏ ਆਏ, 4.5 4 ਰੁਪਏ। ਕਿ 4.5 ਰੁਪਈਆਂ ਨਾਲ ਤੁਸੀਂ ਕਿਸਾਨ ਦੀ ਜਿਹੜੀ ਗਰੀਬੀ ਦੂਰ ਕਰ ਦੋਗੇ, ਉਹਦਾ ਕਰਜ਼ਾ ਦੂਰ ਹੋ ਜਾਊਗਾ? ਇਹ ਤਾਂ ਇੱਕ ਮਜ਼ਾਕ ਹੈ। ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਿਉਂ ਨਹੀਂ ਹੋ ਰਹੀਆਂ? ਬੇਰੁਜ਼ਗਾਰੀ ਇਸ ਵਕਤ ਆਪਣੇ ਸਿਖਰ ਤੇ ਹੈ। ਆਜ਼ਾਦੀ ਤੋਂ ਬਾਅਦ ਬੇਰੁਜ਼ਗਾਰੀ ਦਾ ਰੇਟ ਜਿਹੜਾ ਆਪਣੇ ਸਿਖਰ ਤੇ ਹੈ। ਜਿਹੜੇ ਅੰਕੜਾ ਵਿਭਾਗ ਨੇ ਇਹ ਅੰਕੜੇ ਜਾਰੀ ਕੀਤੇ ਨੇ, ਉਹਨਾਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਹੁਣ ਅਸਤੀਫੇ ਦੇਣੇ ਪੈ ਰਹੇ ਨੇ, ਜਿਸ ਤਰ੍ਹਾਂ RBI ਦੇ ਅਧਿਕਾਰੀਆਂ ਨੂੰ ਦੇਣੇ ਪਏ, CBI ਵਾਲਿਆਂ ਦੀ ਲੜਾਈ ਕਰਾਤੀ, ਸੁਪਰੀਮ ਕੋਰਟ 'ਚ ਲੜਾਈ ਕਰਾਤੀ। ਸੋ ਜਿੰਨੇ ਵੀ ਸੰਵਿਧਾਨਿਕ ਸੰਸਥਾਵਾਂ ਨੇ ਉਹ ਸਾਰੀਆਂ ਖਤਰੇ 'ਚ ਪਾਤੀਆਂ ਮੋਦੀ ਸਰਕਾਰ ਨੇ, ਨਫ਼ਰਤ ਦੀ ਰਾਜਨੀਤੀ ਕੀਤੀ ਹੈ। ਔਰ ਜਿਹੜਾ ਬਜਟ ਹੈ ਇਹ ਸਿਰਫ ਜੁਮਲੇ ਨੇ, 2022 ਜਾਂ 2030 ਤੱਕ ਦੇ ਸੁਪਨੇ ਦਿਖਾ ਰਹੇ ਨੇ, ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ 2019 ਪਾਰ ਕਿਵੇਂ ਕਰਨੀ।
ਇਸ ਤੋਂ ਬਾਅਦ ਪੱਤਰਕਾਰਾਂ ਵੱਲੋਂ ਭਾਜਪਾ ਤੇ ਅਕਾਲੀ ਦਲ 'ਚ ਪਏ ਕਲੇਸ਼ ਬਾਰੇ ਸਵਾਲ ਕੀਤਾ ਗਿਆ, ਜਿਸ ਦਾ ਜਵਾਬ ਦਿੰਦਿਆਂ Bhagwant Mann ਨੇ ਕਿਹਾ ਕਿ RSS ਵੱਲੋਂ ਗੁਰਦੁਆਰਿਆਂ ਵਿੱਚ ਦਖਲ ਦੇਣਾ ਬਿਲਕੁਲ ਹੀ ਗਲਤ ਗੱਲ ਹੈ ਅਤੇ ਇਹ ਸਭ ਕੁਝ ਅਕਾਲੀ ਦਲ ਦੀ ਗਲਤੀ ਨਾਲ ਹੋਇਆ ਹੈ।
ਦੇਖੋ, ਜੇ ਇਸ ਤਰ੍ਹਾਂ ਦੀ ਗੱਲ ਹੈ ਕਿ ਆਰਐਸਐਸ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਇੰਟਰਫੇਅਰ ਕਰ ਰਹੀ ਹੈ, ਇਹ ਤਾਂ ਸ਼ਰਮ ਦੀ ਗੱਲ ਹੈ, ਖਾਸ ਤੌਰ ਤੇ ਅਕਾਲੀ ਦਲ ਵਾਸਤੇ, ਜਿਨ੍ਹਾਂ ਨੇ ਹੁਣ ਤੱਕ ਗੁਰਦੁਆਰਾ ਜਿਹੜੇ ਨੇ ਆਪਣੀ ਜੇਬ ਦੇ ਵਿੱਚ ਪਾ ਕੇ ਰੱਖੇ ਨੇ ਗੁਰਦੁਆਰਾ ਸਾਹਿਬ। ਇਹਦਾ ਮਤਲਬ ਆਰਐਸਐਸ ਦੇ ਨਾਲ ਮਿਲ ਕੇ ਉਹ ਸਾਡੇ ਧਰਮ ਦੇ ਵਿੱਚ ਵੀ ਇੰਟਰਫੇਅਰ ਕਰਵਾ ਰਹੇ ਨੇ ਤੇ ਹੁਣ ਇਹਨਾਂ ਨੂੰ ਯਾਦ ਆ ਗਿਆ। ਇਸ ਤੋਂ ਪਹਿਲਾਂ ਵੀ ਤਾਂ ਉਹ ਇਹੀ ਕੰਮ ਕਰ ਰਹੇ ਸੀ, ਹੁਣ ਕਿਵੇਂ ਯਾਦ ਆ ਗਿਆ? ਸੋ ਇਹ ਸ਼ਰਮ ਦੀ ਗੱਲ ਹੈ ਕਿ ਜਿਹੜਾ ਅਕਾਲੀ ਦਲ ਹੈ ਉਹ ਹੁਣ ਧਰਮ ਦੇ ਵਿੱਚੋਂ ਆਪਦੀ ਜ਼ਮੀਨ ਲੱਭਦਾ ਫਿਰਦਾ, ਜੋ ਕਿ ਇੰਪੋਸੀਬਲ ਨਹੀਂ ਹੈਗਾ।
ਨਹੀਂ, ਪਰ ਉਹ ਕਹਿੰਦੇ ਸੀ ਇਹ ਗਠਬੰਧਨ ਤੋੜ ਦੇਣਾ।
ਹੁਣ
ਉਹਨਾਂ ਦੇ ਕੁਝ ਨੇਤਾ ਕਹਿ ਰਹੇ ਗਠਬੰਧਨ ਤੋੜ ਦੇਣਾ ਸੀ।
ਤੋੜ ਦੇਣ ਫਿਰ ਉਹ ਇਹ ਤਾਂ ਕਿਉਂਕਿ ਮੈਨੂੰ ਲੱਗਦਾ ਬੀਜੇਪੀ ਆਪ ਹੀ ਨਹੀਂ ਚਾਹੁੰਦੀ ਇਹਨਾਂ ਨਾਲ ਗਠਬੰਧਨ। ਕੌਣ ਚਾਹੁੰਦਾ ਇਹਨਾਂ ਨਾਲ? ਇਹਨਾਂ ਨੂੰ ਕੋਈ ਤੁਰਨ ਤਾਂ ਦਿੰਦਾ ਨਹੀਂ, ਕਿਸੇ ਪਿੰਡ 'ਚ ਤਾਂ ਕੋਈ ਵੜਨ ਨਹੀਂ ਦਿੰਦਾ। ਸੋ ਇਹ ਰਿਪੋਰਟਾਂ ਉਹਨਾਂ ਕੋਲ ਵੀ ਚਲੀਆਂ ਗਈਆਂ ਹੋਣੀਆਂ ਕਿ ਅਕਾਲੀ ਦਲ ਨਾਲ ਪਹਿਲਾਂ ਵੀ ਅਰੁਣ ਜੇਤਲੀ ਐਡਾ ਵੱਡਾ ਲੀਡਰ ਉਹਨਾਂ ਨੇ ਇੱਥੋਂ ਜਿਹੜਾ ਅਕਾਲੀ ਦਲ ਨਾਲ ਗੱਠਜੋੜ ਕਰਕੇ ਹਰਾਇਆ ਹੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਬੀਜੇਪੀ ਵੀ ਪਾਸਾ ਵੱਟਣ ਨੂੰ ਫਿਰਦੀ ਹੈ। ਸੋ ਅਕਾਲੀ ਦਲ ਜਿਹੜਾ ਹੁਣ ਉਹ ਲੋਕਾਂ ਦੇ ਦਿਲਾਂ 'ਚੋਂ ਬਿਲਕੁਲ ਨਿਕਲ ਚੁੱਕਿਆ ਤੇ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ। 1920 ਚ ਬਣਿਆ ਸੀ, 2019 ਚ ਖਤਮ।
ਇਸ ਤੋਂ ਬਾਅਦ ਕਾਂਗਰਸ ਵੱਲੋਂ ਕੀਤੇ ਜਾ ਰਹੇ ਕਰਜ਼ਿਆਂ ਦੀ ਮੁਆਫੀ ਤੇ ਬੋਲਦੇ Bhagwant Mann ਵਿਰਸਾ ਸਿੰਘ ਵਲਟੋਹਾ ਤੇ ਵਰਨ ਲੱਗ ਪਏ। ਉਹਨਾਂ ਕਿਹਾ, ਅਕਾਲੀ ਦਲ ਗੁੰਡੇ ਲੋਕਾਂ ਦੀ ਜਮਾਤ ਹੈ।
ਦੇਖੋ ਜੀ, ਇਹਨਾਂ ਨੇ ਆਹੀ ਕੀਤਾ, ਰਜਿੰਦਰ ਕੌਰ ਭੱਠਲ ਦਾ 84 ਲੱਖ ਰੁਪਇਆ ਮਾਫ ਕੀਤਾ ਕੋਠੀ ਦਾ, ਇੱਕੋ ਇੱਕ ਨੌਕਰੀ ਦਿੱਤੀ ਹੈ ਬੇਅੰਤ ਸਿੰਘ ਦੇ ਪੋਤੇ ਨੂੰ, ਉਹ ਡੀਐਸਪੀ ਲਾਤਾ। ਤੇ ਹੁਣ ਗੱਲਾਂ ਦੇਖੋ ਕਿੱਥੇ ਨਿਕਲ ਰਹੀਆਂ ਨੇ ਕਿ ਵਿਰਸਾ ਸਿੰਘ ਵਲਟੋਹਾ ਤੇ 36 ਸਾਲਾਂ ਬਾਅਦ ਹੁਣ ਚਲਾਨ ਪੇਸ਼ ਹੋਇਆ, ਹੁਣ ਚਲਾਨ ਪੇਸ਼ ਹੋ ਰਹੇ ਨੇ। ਇਹਦਾ ਮਤਲਬ ਕਿੰਨਾ ਕੁਝ ਲੁਕੋ ਕੇ ਰੱਖਿਆ ਅਕਾਲੀ ਦਲ ਨੇ। ਅਕਾਲੀ ਦਲ ਉਹੀ ਜਮਾਤ ਹੈ ਜਦੋਂ ਕਦੇ ਕਿਹਾ ਜਾਂਦਾ ਸੀ ਕਿ ਜੇ ਕੋਈ ਮੁੰਡਾ ਕਿਸੇ ਦਾ ਵਿਗੜ ਗਿਆ ਉਹਨੂੰ ਅਕਾਲੀ ਦਲ 'ਚ ਸ਼ਾਮਲ ਕਰ ਦਿਓ, ਆਪੇ ਸੁਧਰ ਜੂ। ਹੁਣ ਉਲਟਾ ਹੈ, ਜੇ ਕੋਈ ਚੰਗਾ ਭਲਾ ਮੁੰਡਾ ਹੈ ਉਹਨੂੰ ਅਕਾਲੀ ਦਲ 'ਚ ਸ਼ਾਮਲ ਕਰ ਦਿਓ, ਆਪੇ ਵਿਗੜ ਜੂ। ਸੋ ਹੁਣ ਇਹਨਾਂ ਨੇ ਇਹ ਜਮਾਤ ਜਿਹੜੀ ਹੈ ਕ੍ਰਿਮੀਨਲਾਂ ਦੀ ਬਣਾ ਲਈ, ਇਹਨਾਂ ਨੇ ਇਹ ਜਮਾਤ ਜਿਹੜੀ ਹੈ ਠੱਗਾਂ ਦੀ, ਚੋਰਾਂ ਦੀ, ਲੁਟੇਰਿਆਂ ਦੀ ਬਣਾ ਲਈ। ਤੋ ਮੈਂ ਤਾਂ ਪਹਿਲਾਂ ਤੋਂ ਕਹਿੰਦਾ ਰਿਹਾ ਕਿ ਪੁੱਤਰ ਮੋਹ ਦੇ ਵਿੱਚ ਪੈ ਕੇ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਖਤਮ ਕਰਤਾ। 99 ਸਾਲਾ ਲੀਜ਼ ਤੇ ਸੀ, 1920 ਚ ਸ਼ੁਰੂ, 2019 ਚ ਖਤਮ।
ਜਦੋਂ Bhagwant Mann ਤੋਂ ਪੁੱਛਿਆ ਗਿਆ ਕਿ ਬੀਬੀ ਜਗੀਰ ਕੌਰ ਤਾਂ ਉਹਨਾਂ ਨੂੰ ਕਹਿ ਰਹੇ ਕਿ Bhagwant Mann ਅਜੇ ਵੀ ਦੁੱਧ ਧੋਤਾ ਨਹੀਂ ਹੈ, ਤਾਂ ਇਸ ਤੇ ਬੀਬੀ ਜਗੀਰ ਕੌਰ ਨੂੰ Bhagwant Mann ਨੇ ਕੀ ਜਵਾਬ ਦਿੱਤਾ, ਤੁਸੀਂ ਖੁਦ ਸੁਣੋ।
ਦੇਖੋ ਜੀ, ਇਹਦੇ ਬਾਰੇ ਤਾਂ ਮੈਂ ਉਹਨਾਂ ਬਾਰੇ ਵੀ ਕਹਿ ਸਕਦਾ, 16 ਕਲਾਂ ਸੰਪੂਰਨ ਤਾਂ ਕੋਈ ਵੀ ਨਹੀਂ ਹੈਗਾ, ਉਹ ਵੀ ਬਹੁਤ ਸਾਰੇ ਕੇਸ ਚੱਲ ਰਹੇ ਨੇ। ਸੋ ਮੈਂ ਕਦੋਂ ਕਹਿਣਾ ਕਿ ਮੈਂ ਦੁੱਧ ਦਾ ਧੁਲਿਆ? ਹਰੇਕ ਬੰਦੇ 'ਚ ਕੋਈ ਨਾ ਕੋਈ ਕਮੀ ਹੁੰਦੀ ਹੈ, ਜੇ ਕਮੀ ਦੂਰ ਕਰ ਲਈ ਜਾਵੇ ਤਾਂ ਇਹਦੇ 'ਚ ਕੋਈ ਹਰਕਤ ਨਹੀਂ।
ਸੈਂਟਰ ਲੈਵਲ ਦੇ ਉੱਤੇ ਆਮ ਆਦਮੀ ਪਾਰਟੀ ਦੀ ਹਾਲੇ ਵੀ ਗਠਬੰਧਨ ਦੀ ਗੱਲ ਚੱਲ ਰਹੀ ਹੈ ਤੇ ਵਿੱਚ ਕਾਂਗਰਸ ਵੀ ਹੈ।
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ, ਇਸ ਤਰ੍ਹਾਂ ਦਾ ਕੋਈ ਹਜੇ ਕੋਈ ਫਾਰਮਲ ਨਹੀਂ ਹੈ।
ਜੇਕਰ ਆਂਦੀ ਤਾਂ ਤੁਸੀਂ ਛੱਡੋਗੇ?
ਇਹ ਗੱਲ ਕਲੀਅਰ ਕਰ ਚੁੱਕੇ ਹਾਂ, ਨਾ ਦਿੱਲੀ 'ਚ, ਨਾ ਹਰਿਆਣਾ 'ਚ, ਨਾ ਪੰਜਾਬ 'ਚ, ਨਾ ਚੰਡੀਗੜ੍ਹ 'ਚ, ਨਾ ਗੋਆ 'ਚ ਸਾਡਾ ਕਾਂਗਰਸ ਨਾਲ ਕੋਈ ਸਮਝੌਤਾ ਨਹੀਂ।
ਮਹਾਗਠਜੋੜ ਬਾਰੇ ਕੀਤੇ ਗਏ ਸਵਾਲਾਂ ਤੇ Bhagwant Mann ਨੇ ਬੋਲਦਿਆਂ ਕਿਹਾ ਕਿ ਉਹਨਾਂ ਦੀ ਗੱਲਬਾਤ ਟਕਸਾਲੀ ਆਗੂਆਂ ਅਤੇ ਬੀਐਸਪੀ ਨਾਲ ਚੱਲ ਰਹੀ ਹੈ ਅਤੇ ਗੱਠਜੋੜ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਇਸ ਦੇ ਨਾਲ ਹੀ Bhagwant Mann ਨੇ ਇਹ ਵੀ ਸਪਸ਼ਟ ਕੀਤਾ ਕਿ ਸੁਖਪਾਲ ਖਹਿਰਾ ਦੀ ਪਾਰਟੀ ਦੇ ਨਾਲ ਕਿਸੇ ਵੀ ਤਰ੍ਹਾਂ ਨਾਲ ਗੱਠਜੋੜ ਨਹੀਂ ਕੀਤਾ ਜਾਵੇਗਾ।
ਹਜੇ ਉਹਦੇ ਨਾਲ ਕੋਈ ਫਾਈਨਲ ਨਹੀਂ ਹੋਇਆ ਹਜੇ ਕਿਸੇ ਨਾਲ ਵੀ, ਟਕਸਾਲੀਆਂ ਨਾਲ ਜਾਂ ਬੀਐਸਪੀ ਨਾਲ। ਤੇ ਜਦੋਂ ਹੀ ਕੋਈ ਇਸ ਤਰ੍ਹਾਂ ਦਾ ਕੋਈ ਮੀਟਿੰਗ ਹੋਈ ਜਿਹਦੇ ਵਿੱਚ ਕੋਈ ਨਾ ਕੋਈ ਗੱਲ ਸਿਰੇ ਲੱਗਣ ਵਾਲੀ ਹੋਈ, ਤਾਂ ਤੁਹਾਨੂੰ ਉਹ 'ਤੇ ਦੱਸ ਦਾਂਗੇ।
ਮਾਨ ਸਾਹਿਬ, ਤੁਹਾਡੇ
ਸਾਡੇ ਵੱਲੋਂ ਸੰਭਾਵਨਾਵਾਂ ਪੂਰੀਆਂ ਨੇ, ਦਰਵਾਜ਼ੇ ਖੁੱਲ੍ਹੇ ਨੇ ਔਰ ਉਮੀਦ ਕਰਦੇ ਹਾਂ ਕਿ ਜਲਦੀ ਇਹਦੇ ਬਾਰੇ ਕੋਈ ਨਾ ਕੋਈ ਫੈਸਲਾ ਹੋ ਜਾਊਗਾ।
ਤੁਸੀਂ ਵੀ ਮੀਟਿੰਗ ਕਰਨ ਵਾਸਤੇ ਪਹੁੰਚੇ ਸੀਗੇ, ਕਹਿੰਦੇ ਬਹੁਤ ਵਧੀਆ ਰਿਸਪੌਂਸ ਮਿਲਿਆ ਸੀਗਾ। ਕਿਆ ਲੱਗਦਾ ਹੈ ਕਿ ਅਲਾਇੰਸ ਹੋ ਸਕਦਾ ਹੈ ਜੀ?
ਹਾਂਜੀ, ਹੋ ਸਕਦਾ ਜੀ, ਹੋ ਸਕਦਾ, ਸੰਭਾਵਨਾਵਾਂ ਪੂਰੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਅਕਾਲੀ ਦਲ ਤੇ ਕਾਂਗਰਸ ਨੂੰ ਤੇ ਬੀਜੇਪੀ ਨੂੰ ਹਰਾਉਣ ਵਾਸਤੇ ਜੇ ਅਸੀਂ ਜਿਹੜੇ ਇੱਕੋ ਸੋਚ ਦੇ ਲੋਕ ਜਿਹੜੇ ਇਕੱਠੇ ਹੁੰਦੇ ਆ, ਤਾਂ ਕੋਈ ਇਹਦੇ 'ਚ ਮਾੜੀ ਗੱਲ ਨਹੀਂ ਹੈਗੀ।
ਮਾਨ ਸਾਹਿਬ।
ਤੇ ਖੈਰਾ ਜੇ ਨਾਲ ਆਉਂਦੇ ਆ ਤੇ ਉਹ ਫਿਰ ਬਰਦਾਸ਼ਤ ਹੈ ਕਿ ਨਹੀਂ ਹੈ?
ਉਹ ਅਸੀਂ ਪਹਿਲਾਂ ਹੀ ਕਲੀਅਰ ਕਰਤਾ ਕਿ ਜਿਨ੍ਹਾਂ ਨਾਲ ਸਾਡੇ ਸਮੀਕਰਨ ਨਹੀਂ ਮਿਲਦੇ, ਜਿਹੜੇ ਹਰ ਵਕਤ ਸਾਡੀ ਪਾਰਟੀ ਦੇ ਵਿੱਚ ਜਿਹੜੇ ਨੇ ਉਹ ਨੁਕਸ ਕੱਢਦੇ ਨੇ, ਉਹਨਾਂ ਨੂੰ ਕੋਈ ਪਸੰਦ ਨਹੀਂ ਕੋਈ ਵੀ ਫੈਸਲਾ ਸਾਡਾ, ਤੇ ਉਹਨਾਂ ਨਾਲ ਸਾਡਾ ਸਮੀਕਰਨ ਨਹੀਂ ਮਿਲ ਸਕੂਗਾ।
ਕਿਸੇ ਘੱਟੋ ਘੱਟ ਸਾਂਝੇ ਪ੍ਰੋਗਰਾਮ ਤੇ ਇਕੱਠੇ ਹੋ ਸਕਦੇ?
ਨਹੀਂ ਜੀ, ਬੀਐਸਪੀ ਤੇ ਟਕਸਾਲੀਆਂ ਨਾਲ ਜਿਹੜੇ ਗੱਲਬਾਤ ਚੱਲ ਰਹੀ ਹੈ, ਹੋਰ ਕਿਸੇ ਨਾਲ ਨਹੀਂ।
ਇਸ ਤੋਂ ਬਾਅਦ ਪੰਜਾਬ ਵਿੱਚ ਨਿਤ ਦਿਨ ਬਣ ਰਹੀਆਂ ਨਵੀਆਂ ਪਾਰਟੀਆਂ ਬਾਰੇ Bhagwant Mann ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਪਾਰਟੀ ਬਣਾਉਣਾ ਹਰ ਇੱਕ ਦਾ ਡੈਮੋਕ੍ਰੈਟਿਕ ਰਾਈਟ ਹੈ, ਇਸ ਕਰਕੇ ਆਪਣਾ ਮੈਨੀਫੈਸਟੋ ਦੇ ਕੇ ਹਰ ਕੋਈ ਪਾਰਟੀ ਬਣਾ ਸਕਦਾ ਹੈ, ਪਰ ਪਾਰਟੀ ਨੂੰ ਪਿਆਰ ਕਿੰਨਾ ਕੁ ਮਿਲਦਾ ਹੈ, ਇਹ ਤਾਂ ਲੋਕਾਂ ਦੀਆਂ ਵੋਟਾਂ ਤੋਂ ਬਾਅਦ ਹੀ ਪਤਾ ਲੱਗਦਾ ਹੈ।
ਦੇਖੋ, ਹਰੇਕ ਨੂੰ ਹੱਕ ਹੈ, ਡੈਮੋਕ੍ਰੈਟਿਕ ਰਾਈਟ ਹੈ, ਜੇ ਉਹ ਕੋਈ ਪਾਰਟੀ ਬਣਾਉਂਦਾ, ਉਹ ਪਾਰਟੀ ਬਣਾਵੇ, ਆਪਣਾ ਪ੍ਰੋਗਰਾਮ ਮੈਨੀਫੈਸਟੋ ਲੋਕਾਂ 'ਚ ਲੈ ਕੇ ਜਾਵੇ। ਇਹ ਪਬਲਿਕ ਹੈ, ਜੱਜ ਤਾਂ ਪਬਲਿਕ ਹੈ ਕਿ ਉਹ ਉਹਨਾਂ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਦਿੰਦੇ ਨੇ। ਸੋ ਆਮ ਆਦਮੀ ਪਾਰਟੀ ਅੰਦੋਲਨ 'ਚੋਂ ਨਿਕਲੀ ਹੋਈ ਪਾਰਟੀ ਹੈ, ਐਂਟੀ ਕਰਪਸ਼ਨ ਮੂਵਮੈਂਟ 'ਚੋਂ ਨਿਕਲੀ ਹੋਈ ਪਾਰਟੀ ਹੈ, ਲੋਕਾਂ ਦੀ ਪਾਰਟੀ ਹੈ। ਸੋ ਲੋਕ ਇਸ ਵਕਤ ਅਕਾਲੀ ਦਲ ਤੋਂ ਬਿਲਕੁਲ ਨਫ਼ਰਤ ਜਿਹੜੀ ਕਰ ਚੁੱਕੇ ਨੇ, ਅਕਾਲੀ ਦਲ ਉਹਨਾਂ ਦੇ ਦਿਲਾਂ 'ਚੋਂ ਲਹਿ ਚੁੱਕਿਆ ਜਦੋਂ ਦੀ ਗੁਰੂ ਸਾਹਿਬ ਦੀ ਬੇਅਦਬੀ ਕਾਂਡ ਦੇ ਵਿੱਚ ਉਹਨਾਂ ਦਾ ਨਾਮ ਆਇਆ। ਔਰ ਉਹਨਾਂ ਨੂੰ ਪਿੰਡਾਂ ਦੀ ਗੱਲ ਛੱਡੋ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਿਹੜੀ ਐਂਟਰੀ ਉਹਨਾਂ ਦੀ ਬੈਨ ਕਰ ਰੱਖੀ ਹੈ ਲੋਕਾਂ ਨੇ। ਤੇ ਕਾਂਗਰਸ ਜਿਹੜੀ ਹੈ ਉਹਨੇ ਵਾਅਦੇ ਪੂਰੇ ਨਹੀਂ ਕੀਤੇ, ਵੱਡੇ ਵੱਡੇ ਵਾਅਦੇ ਕੀਤੇ, ਘਰ ਘਰ ਨੌਕਰੀਆਂ ਦੇ, ਕਰਜ਼ੇ ਮਾਫੀ ਦੇ, ਸਮਾਰਟ ਫੋਨਾਂ ਦੇ, 2500 ਰੁਪਏ ਬੁਢਾਪਾ ਪੈਨਸ਼ਨਾਂ ਦੇ, 51,000 ਰੁਪਏ ਸ਼ਗਨਾਂ ਦੇ। 129 ਪੇਜ ਦਾ ਜਿਹੜਾ ਮੈਨੀਫੈਸਟੋ ਸੀ ਕਾਂਗਰਸ ਦਾ, ਉਹਦੇ ਚੋਂ ਅੱਧਾ ਪੇਜ ਵੀ ਹਜੇ ਤੱਕ ਪੂਰਾ ਨਹੀਂ ਹੋਇਆ, 2 ਸਾਲ ਹੋ ਗਏ। ਕੈਪਟਨ ਸਾਹਿਬ ਆਪਣੇ ਘਰੋਂ ਬਾਹਰ ਨਹੀਂ ਨਿਕਲੇ, ਸਾਰਾ ਪੰਜਾਬ ਸੜਕਾਂ ਤੇ ਹੈ, ਕਿਸਾਨ ਸੜਕਾਂ ਤੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਔਰ ਡਾਕਟਰ ਸੜਕਾਂ ਤੇ ਨੇ, ਮਾਸਟਰ ਸੜਕਾਂ ਤੇ ਨੇ, ਨਰਸਾਂ ਸੜਕਾਂ ਤੇ ਨੇ, ਔਰ ਮਿਡ ਡੇ ਮੀਲ ਵਾਲੀਆਂ ਔਰ ਆਂਗਣਵਾੜੀ ਵਾਲੀਆਂ ਜਿਹੜੀਆਂ ਮੁਲਾਜ਼ਮਾਂ ਨੇ ਉਹ ਸੜਕਾਂ ਤੇ ਨੇ। ਸੋ ਸਾਰਾ ਪੰਜਾਬ ਸੜਕਾਂ ਤੇ ਹੈ, ਕੈਪਟਨ ਸਾਹਿਬ ਆਪਣੀ ਕੋਠੀ 'ਚ ਬੈਠੇ ਨੇ।
Bhagwant Mann ਨੇ ਕਿਹਾ ਕਿ ਬੇਸ਼ੱਕ ਅਰਵਿੰਦ ਕੇਜਰੀਵਾਲ ਵੱਲੋਂ ਮੁਆਫੀ ਮੰਗ ਲਈ ਗਈ ਹੈ, ਪਰ ਉਹਨਾਂ ਵੱਲੋਂ ਅਜੇ ਵੀ ਬਿਕਰਮ ਮਜੀਠੀਆ ਨੂੰ ਕਲੀਨ ਚਿੱਟ ਨਹੀਂ ਦਿੱਤੀ ਗਈ ਹੈ।
ਮੇਰੇ ਵੱਲੋਂ ਕੋਈ ਕਲੀਨ ਚਿੱਟ ਨਹੀਂ ਜੀ। ਜਿਹੜੇ ਅਰਵਿੰਦ ਕੇਜਰੀਵਾਲ ਜੀ ਦੇ 34 ਕੇਸ ਚੱਲਦੇ ਸੀ ਡੈਫਾਮੇਸ਼ਨ ਦੇ, ਇੱਕ ਨੈਸ਼ਨਲ ਲੈਵਲ ਦੀ ਇੱਕ ਸਾਜ਼ਿਸ਼ ਸੀ ਕਿ ਜੇ ਪਾਰਟੀ ਨਹੀਂ ਰੁਕਦੀ, ਕਿਉਂਕਿ ਭਾਰੀ ਬਹੁਮਤ ਦਿੱਲੀ 'ਚ ਆ ਗਿਆ, ਤਾਂ ਇਹਦੇ ਪ੍ਰਧਾਨ ਨੂੰ ਕੇਸਾਂ 'ਚ ਉਲਝਾ ਕੇ ਆਪਾਂ ਇੱਥੇ ਹੀ ਖਤਮ ਕਰ ਲਓ। ਜੋ ਉਹਨਾਂ ਨੇ ਕੇਸ ਵਾਪਸ ਲਏ ਨੇ, ਇਹਦਾ ਮਤਲਬ ਇਹ ਨਹੀਂ ਹੈ ਕਿ ਕਲੀਨ ਚਿੱਟ ਹੈ। ਹੁਣ ਇਹ ਜ਼ਿੰਮੇਵਾਰੀ ਜਿਹੜੀ ਹੈ ਕਾਂਗਰਸ ਗੌਰਮੈਂਟ ਦੀ ਹੈ, ਕਿਉਂਕਿ ਸਾਰੀਆਂ ਏਜੰਸੀਆਂ ਉਹਦੇ ਕੋਲੇ ਨੇ। ਈਡੀ ਜਿਹੜੀ ਹੈ ਉਹਨੂੰ ਜਾਂਚ ਕਰਨ ਦੀ ਖੁੱਲ੍ਹ ਦਿੱਤੀ ਜਾਵੇ, ਐਸਟੀਐਫ ਨੂੰ ਫ੍ਰੀ ਹੈਂਡ ਦਿੱਤਾ ਜਾਵੇ, ਜਿਨ੍ਹਾਂ ਨੇ ਉਹਨਾਂ ਦੀ ਜਿਹੜੀ ਜਾਂਚ ਦੀ ਭੂਮਿਕਾ ਦੀ ਜਾਂਚ ਦੀ ਮੰਗ ਕੀਤੀ ਹੈ। ਸੋ ਮੈਨੂੰ ਉਮੀਦ ਹੈ ਕਿ ਹਾਲਾਂਕਿ ਚਲੋ ਅਸੀਂ ਤਾਂ ਵਿਰੋਧੀ ਪਾਰਟੀ 'ਚ ਮੰਗ ਕਰਨੀ ਕਰਨੀ ਹੈ, ਹੁਣ ਤਾਂ ਕਾਂਗਰਸ ਦੇ ਜਿਹੜੇ ਐਮਐਲਏ ਨੇ ਝੋਲੀਆਂ ਅੱਡ ਅੱਡ ਕੇ ਕੈਪਟਨ ਸਾਹਿਬ ਮੂਹਰੇ ਤਰਲੇ ਕਰ ਰਹੇ ਨੇ ਕਿ ਅਸੀਂ ਪਿੰਡਾਂ 'ਚ ਕਿਹੜਾ ਮੂੰਹ ਲੈ ਕੇ ਜਾਵਾਂਗੇ, ਕੋਈ ਕਾਰਵਾਈ ਕਰੋ।
ਤੁਸੀਂ ਜਿਹੜਾ ਅਸਤੀਫਾ ਦਿੱਤਾ ਸੀ, ਰੋਸ ਵਜੋਂ ਦਿੱਤਾ ਸੀ, ਮਾਫੀ ਵਜੋਂ, ਤੁਸੀਂ ਇਹ ਐਕਸੈਪਟ ਕਰਦੇ ਹੋ ਤੁਹਾਡੀ ਗਲਤੀ ਸੀ?
ਨਹੀਂ, ਕੋਈ ਗਲਤੀ ਵਾਲੀ ਗੱਲ ਨਹੀਂ ਜੀ। ਮੈਂ ਉਸ ਗੱਲ ਤੇ ਕਾਇਮ ਸੀ ਤੇ ਉਹਨਾਂ ਨੇ ਮੈਨੂੰ, ਅਰਵਿੰਦ ਕੇਜਰੀਵਾਲ ਜੀ ਨੇ ਮੈਨੂੰ ਡਿਟੇਲ ਦੇ ਵਿੱਚ ਦੱਸਿਆ ਕਿ ਆਹ ਸਰਕਮਸਟੈਂਸਸ ਬਣੇ, ਆਹ ਹਾਲਾਤ ਬਣੇ ਤਾਂ ਕਰਕੇ ਹੈ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਪੰਜਾਬ ਦੇ ਵਡੇਰੇ ਹਿੱਤਾਂ ਲਈ ਤੁਸੀਂ ਇਹ ਜਿਹੜਾ ਪ੍ਰਧਾਨਗੀ ਦਾ ਉਹਦਾ ਦੁਬਾਰਾ ਸਵੀਕਾਰ ਕਰੋ, ਤੇ ਮੈਨੂੰ ਕੋਰ ਕਮੇਟੀ ਨੇ ਸਰਬਸੰਮਤੀ ਨਾਲ ਮੇਰਾ ਅਸਤੀਫਾ ਵਾਪਸ ਲੈਣ ਦੀ ਜਿਹੜੀ ਮਤਾ ਜਿਹੜਾ ਉਹ ਪੀਏਸੀ ਨੂੰ ਦਿੱਤਾ ਤੇ ਉਹਨਾਂ ਨੇ ਐਕਸੈਪਟ ਕਰ ਲਿਆ, ਤੇ ਮੈਂ ਹੋਰ ਵੀ ਤਕੜਾ ਹੋ ਕੇ ਪੰਜਾਬ ਦੀ ਲੜਾਈ ਲੜੂੰਗਾ ਜੀ।
ਸੋ ਲੋਕ ਸਭਾ ਚੋਣਾਂ ਦੇ ਚੱਲਦਿਆਂ ਵਾਰ ਪਲਟਵਾਰ ਲਗਾਤਾਰ ਜਾਰੀ ਨੇ ਅਤੇ ਇਹਨਾਂ ਵਾਰਾਂ ਦੇ ਸਦਕਾ ਹੀ ਸਾਰੀਆਂ ਰਾਜਨੀਤਿਕ ਪਾਰਟੀਆਂ ਫਾਇਦਾ ਚੁੱਕਣ 'ਚ ਲੱਗੀਆਂ ਹੋਈਆਂ ਨੇ। ਅੰਮ੍ਰਿਤਸਰ ਤੋਂ ਸਨੀ ਸਹੋਤਾ, Punjabi lok channel.